ਬਿਲਡਿੰਗ ਮਾਲਕ ਪਰਵਿੰਦਰ ਅਤੇ ਗਗਨਦੀਪ ਸਿੰਘ ਨੂੰ ਗ੍ਰਿਫਤਾਰ ਪੁਲਿਸ ਵੱਲੋਂ ਕੀਤਾ ਗਿਆ। ਇਸ ਨਾਲ ਹੀ ਪੁਲਿਸ ਨੇ ਠੇਕੇਦਾਰ ਨੂੰ ਵੀ ਅਰੈਸਟ ਕੀਤਾ ਹੈ। ਪਰਸੋਂ ਰਾਤ Mohali ਦੇ ਸੋਹਾਣਾ 'ਚ 4 ਮੰਜ਼ਲਾ ਇਮਾਰਤ ਡਿੱਗੀ ਸੀ। ਮਹਿਜ 6 ਸੈਕਿੰਡ 'ਚ ਹੀ ਆਜੋ ਬਹੁ ਮੰਜ਼ਲਾ ਇਮਾਰਤ ਸੀ ਆ ਢਹਿ ਢੇਰੀ ਹੋ ਗਈ ਸੀ। ਇਮਾਰਤ ਢਹਿਣ ਦੇ ਨਾਲ 2 ਲੋਕਾਂ ਦੀ ਮੌਤ ਹੋਈ ਸੀ। 24 ਘੰਟੇ ਰੈਸਕਿਊ ਆਪਰੇਸ਼ਨ ਐਨਡੀਆਰਐਫ ਦੀਆਂ ਟੀਮਾਂ ਦੇ ਵੱਲੋਂ, ਸੈਨਾ ਦੀ ਟੁਕੜੀ ਦੇ ਵੱਲੋਂ ਚਲਾਇਆ ਗਿਆ ਸੀ। ਹਿਮਾਚਲ ਦੀ ਦ੍ਰਿਸ਼ਟੀ 20 ਸਾਲਾ ਜਿਸ ਦੀ ਉਮਰ ਸੀ ਤੇ ਹਰਿਆਣਾ ਦੇ ਅਭਿਸ਼ੇਕ ਜਿਸ ਦੀ ਉਮਰ 28 ਸਾਲ ਦੀ ਸੀ, ਉਸ ਦੀ ਇਸ ਪੂਰੇ ਹਾਦਸੇ 'ਚ ਜਾਨ ਗਈ ਸੀ। ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਕਰੀਬ 24 ਘੰਟੇ ਤੱਕ ਪੂਰਾ ਰੈਸਕਿਊ ਆਪਰੇਸ਼ਨ ਜੋ ਹੈ ਉਹ ਚਲਾਇਆ ਗਿਆ ਸੀ। ਤੇ ਹੁਣ ਪੁਲਿਸ ਦਾ ਇੱਕ ਵੱਡਾ ਐਕਸ਼ਨ ਸਾਨੂੰ ਵੇਖਣ ਨੂੰ ਮਿਲਿਆ ਸੀ। ਕਿਸ ਤਰੀਕੇ ਨਾਲ ਮਹਿਜ਼ 6 ਸੈਕਿੰਡ 'ਚ ਹੀ ਆ ਪੂਰੀ ਜੋ ਬਿਲਡਿੰਗ ਤੁਸੀਂ ਵੇਖ ਪਾ ਰਹੇ ਹੋ ਢਹਿ ਢੇਰੀ ਹੋ ਗਈ ਸੀ, ਜਿਸ ਦੇ ਅੰਦਰ ਜੋ ਤਮਾਮ ਲੋਕ ਇਸ ਦੇ ਅੰਦਰ ਫਸੇ ਹੋਏ ਸੀ ਉਹ ਹਾਦਸੇ ਦਾ ਸ਼ਿਕਾਰ ਹੋ ਗਏ ਤੇ 20 ਸਾਲਾ ਦ੍ਰਿਸ਼ਟੀ ਜਿਸ ਦੀ ਕਿ ਮਾਰਚ ਦੇ ਮਹੀਨੇ 'ਚ ਹੀ ਵਿਆਹ ਸੀ, ਉਸ ਦੀ ਮੌਤ ਹੋ ਗਈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨੋਜ, ਕੱਲ ਹੀ ਐਸਐਸਪੀ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਪਰਮਿਸ਼ਨ ਨਹੀਂ ਲਈ ਗਈ ਸੀ, ਇਸ ਦੇ ਬਾਵਜੂਦ ਖੁਦਾਈ ਹੋ ਰਹੀ ਸੀ ਤੇ ਹੁਣ ਵੱਡਾ ਐਕਸ਼ਨ।
ਤਾਂ ਬਿਲਕੁਲ ਸਰਬਜੋਤ, ਇਹਦੇ ਵਿੱਚ ਜੇ ਆਪਾਂ ਗੱਲ ਕਰ ਲਈਏ, ਕੱਲ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ, ਪਰਮਿਸ਼ਨ ਨਹੀਂ ਸੀ, ਇਹ ਐਸਐਸਪੀ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਸੀ। ਤੇ ਹੁਣ ਇਹਦੇ ਵਿੱਚ ਜਿਹੜੇ ਦੋ ਦੱਸੇ ਜਾ ਰਹੇ ਨੇ, ਜਿਹੜੇ ਮਾਲਿਕ ਨੇ ਪਰਵਿੰਦਰ ਸਿੰਘ ਤੇ ਗਗਨਦੀਪ ਸਿੰਘ ਤੇ ਇੱਕ ਠੇਕੇਦਾਰ, ਤਿੰਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਸੀਗਾ ਔਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਲੇਟ ਨਾਈਟ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਜਿਹੜੀ ਵੀ ਕਾਰਵਾਈ ਬਣਦੀ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਬੀਐਨਐਸ ਦੀ ਧਾਰਾਵਾਂ ਕਈ ਸੈਕਸ਼ਨ ਲਾਏ ਗਏ ਸੀ, ਕਿਸ ਤਰ੍ਹਾਂ ਦੀ ਅਣਗਹਿਲੀ ਕੀਤੀ ਗਈ, ਕਿਸ ਤਰ੍ਹਾਂ ਦੇ ਪਰਮਿਸ਼ਨ ਨਾ ਲੈ ਕੇ ਇੱਕ ਹਾਰਮ ਜਿਹੜਾ ਹੈਗਾ ਉਹ ਕੀਤਾ ਗਿਆ, ਕਿਸ ਤਰ੍ਹਾਂ ਨੁਕਸਾਨ ਇੰਨਾ ਹੋਇਆ, ਅਭਿਸ਼ੇਕ ਤੇ ਦ੍ਰਿਸ਼ਟੀ ਦੀ ਅਨਫੋਰਚੂਨੇਟ ਮੌਤ ਹੋ ਗਈ ਔਰ ਜਿਸ ਤਰ੍ਹਾਂ ਦੀ ਚੀਜ਼ਾਂ ਹੋਈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਹਾਲਾਂਕਿ ਹਜੇ ਵੀ ਨਹੀਂ ਰੁਕਿਆ, ਅਰੈਸਟਿੰਗ ਵੀ ਹੋ ਚੁੱਕੀ ਹੈ, ਲੇਕਿਨ ਹੁਣ ਐਸਡੀਐਮ Mohali ਵੱਲੋਂ ਇਹਦੀ ਪੂਰੀ ਇਨਵੈਸਟੀਗੇਸ਼ਨ ਜਿਹੜੀ ਉਹ ਸੌਂਪ ਦਿੱਤੀ ਗਈ ਹੈ। ਕੱਲ ਜਿਹੜੀ ਐਡੀਸ਼ਨਲ ਕਮਿਸ਼ਨਰ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਇਹਦੇ ਵਿੱਚ ਹੁਣ ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਆਖਿਰ ਕਿੱਥੇ ਕਿੱਥੇ ਖਾਮੀਆਂ ਰਹੀ, ਕਿਸ ਤਰ੍ਹਾਂ ਦੀ ਪਰਮਿਸ਼ਨ ਲਿੱਤੀ ਗਈ, ਨਹੀਂ ਲਿੱਤੀ ਗਈ ਔਰ ਕਿਸ ਤਰ੍ਹਾਂ ਦੇ ਨੋਰਮ ਸੀਗੇ, ਬੇਸਮੈਂਟ ਦੀ ਖੁਦਾਈ ਕਿੰਨੇ ਫੁੱਟ ਕੀਤੀ ਜਾ ਰਹੀ ਸੀ, ਕਿਉਂਕਿ ਸਾਰਾ ਪ੍ਰੋਟੋਕਾਲ ਹੁੰਦਾ ਹੈ, ਪ੍ਰੋਟੋਕਾਲ ਜਾਂ ਪ੍ਰੋਸੈਸ ਹੁੰਦਾ ਹੈ, ਪਰਮਿਸ਼ਨ ਲਿੱਤੀ ਜਾਂਦੀ ਹੈ, ਉਸ ਤੋਂ ਬਾਅਦ ਐਨਓਸੀ ਲਿੱਤੀ ਜਾਂਦੀ ਹੈ। ਲੇਕਿਨ ਇਸ ਮਾਮਲੇ 'ਚ ਕੀ ਕੀ ਚੀਜ਼ਾਂ ਕੀਤੀ ਗਈ ਜਾਂ ਫਿਰ ਚੁੱਪਚਾਪ ਇਸ ਸਾਰੀ ਚੀਜ਼ਾਂ ਨੂੰ ਕੀਤਾ ਗਿਆ, ਬੇਸਮੈਂਟ ਦੀ ਖੁਦਾਈ ਕੀਤੀ ਗਈ ਕੰਸਟਰਕਸ਼ਨ ਵਾਸਤੇ, ਇਹ ਉਹ ਸਾਰਾ ਹੁਣ ਇਨਵੈਸਟੀਗੇਸ਼ਨ ਸ਼ੁਰੂ ਵੀ ਹੋ ਚੁੱਕੀ ਹੈ। ਔਰ ਇਹਦੇ ਇਲਾਵਾ ਹੋਰ ਇਲੀਗਲ ਐਕਟੀਵਿਟੀ ਜੇਕਰ ਨੇੜੇ ਤੇੜੇ ਹੈਗੀ ਹੈ ਜਾਂ ਫਿਰ ਹੋਰ ਜਿਹੜੀ ਪਰਮਿਸ਼ਨ ਤੋਂ ਇਲਾਵਾ ਜਿਹੜੀ ਬਹੁਤ ਬਿਲਡਿੰਗਾਂ ਬਣੀ ਹੈ, ਉਹਦੀ ਵੀ ਹੁਣ ਇਨਵੈਸਟੀਗੇਸ਼ਨ ਦੀ ਗੱਲ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ।
ਮਨੋਜ, ਸਖਤ ਤੋਂ ਸਖਤ ਧਾਰਾਵਾਂ ਦਾ ਜ਼ਿਕਰ ਜੋ ਹੈ ਪੁਲਿਸ ਵੱਲੋਂ ਕੀਤਾ ਜਾ ਰਿਹਾ ਸੀ, ਕਿਹੜੀਆਂ ਸਖਤ ਧਾਰਾਵਾਂ ਅਪਲਾਈ ਕੀਤੀਆਂ ਗਈਆਂ ਨੇ, ਲਗਾਈਆਂ ਗਈਆਂ ਨੇ?
ਦੇਖੋ, 105 ਬੀਐਨਐਸ ਦੀ ਧਾਰਾ ਇਹਦੇ ਵਿੱਚ ਸਰਬਜੋਤ ਲਾਈ ਗਈ ਹੈ, ਜੋ ਕਿ ਕਹਿ ਸਕਦੇ ਹਾਂ ਕਿ ਜਿਹੜੀ ਨਵੀਂ ਧਾਰਾਵਾਂ ਹੈਗੀਆਂ ਕਾਫੀ ਕਹਿ ਸਕਦੇ ਹਾਂ ਕਿ ਬੇਲੇਬਲ ਆਫੈਂਸ ਨਹੀਂ ਹੈ, ਲੇਕਿਨ ਹੁਣ ਇਹਦੇ ਵਿੱਚ ਦੇਖਣਾ ਹੋਵੇਗਾ ਕਿ ਹੋਰ ਵੀ ਸੈਕਸ਼ਨ ਐਡ ਹੋ ਸਕਦੇ ਹਨ। ਜੇਕਰ ਹੋਰ ਵੀ ਕੋਈ ਪਰਮਿਸ਼ਨ ਜੇਕਰ ਨਹੀਂ ਹੁੰਦੀ ਜਾਂ ਫਿਰ ਹੋਰ ਵੀ ਚੀਜ਼ਾਂ ਨਹੀਂ ਹੁੰਦੀ, ਉਹਦੇ ਤੇ ਵੀ ਐਕਸ਼ਨ ਪੁਲਿਸ ਲੈ ਸਕਦੀ ਹੈ, ਕਿਉਂਕਿ ਪੁਲਿਸ ਐਸਐਸਪੀ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਇਹ ਚੀਜ਼ें ਬਿਲਕੁਲ ਵੀ ਟੋਲਰੇਬਲ ਨਹੀਂ ਹੈ। ਜਿੱਥੇ ਇੰਨਾ ਵੱਡਾ ਨੁਕਸਾਨ ਹੋਇਆ, ਇੰਨਾ ਵੱਡਾ ਲੋਕਾਂ ਦੀ ਜਾਨ ਗਈ, ਤਾਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਹ ਵੱਡਾ ਹਾਦਸਾ ਸੀਗਾ, ਕਿਸ ਤਰ੍ਹਾਂ ਬਿਲਡਿੰਗ ਗਿਰੀ। ਇੱਕ ਛੋਟੀ ਜਿਹੀ ਲਾਪਰਵਾਹੀ ਪਿੱਛੇ ਇੰਨਾ ਵੱਡਾ ਹਾਦਸਾ ਜਿਹੜਾ ਹੈਗਾ ਉਹ ਹੋਇਆ ਹੈ, ਔਰ ਜਿਸ ਕਰਕੇ ਦੋਨੋਂ ਜਿਹੜੇ ਗਗਨਦੀਪ ਹੈ ਤੇ ਪਰਵਿੰਦਰ ਤੇ ਇੱਕ ਠੇਕੇਦਾਰ ਜੋ ਬਣਾਉਣ ਦਾ ਪੂਰਾ ਠੇਕਾ ਲਿੱਤਾ ਗਿਆ ਸੀਗਾ, ਉਹ ਵੀ ਇੱਕ ਇਹਦੇ ਵਿੱਚ ਉਤਨਾ ਹੀ ਜਿਹੜਾ ਹੈਗਾ ਕਸੂਰਵਾਰ ਹੈ ਜਿੰਨੇ ਦੋਨੋਂ ਭਰਾ ਨੇ, ਜਿਨ੍ਹਾਂ ਨੇ ਚੁੱਪ ਚਪੀਤੇ ਇਹ ਸਾਰੇ ਜਿਹੜਾ ਹੈਗਾ ਕੰਮ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਔਰ ਪੂਰਾ ਠੇਕੇਦਾਰ ਵੀ ਇਸ ਕੰਮ 'ਚ ਬਹੁਤ ਇਨਵੋਲਵਮੈਂਟ ਹੈਗੀ ਹੈ, ਜਿਹਨੂੰ ਪਤਾ ਸੀਗਾ ਕਿ ਜੇਕਰ ਇੰਨੀ ਡੀਪਲੀ ਖੁਦਾਈ ਕਰਦੇ ਆ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਕਰਦੇ ਆ ਤਾਂ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਐਕਸ਼ਨ ਲੈਂਦੀ ਨਜ਼ਰ ਆ ਰਹੀ ਹੈ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ। Mohali 'ਚ ਜੋ ਹਾਦਸਾ ਹੋਇਆ ਸੀ, ਬਿਲਡਿੰਗ ਕੋਲੈਪਸ ਹੋਈ ਸੀ, ਬਿਲਡਿੰਗ ਡਿੱਗੀ ਗਈ ਸੀ, ਉਸ 'ਚ ਹੁਣ ਪੁਲਿਸ ਦੇ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ। ਕੱਲ ਹੀ ਮੌਕਾ ਵਾਰਦਾਤ ਤੇ ਐਸਐਸਪੀ Mohali ਉੱਥੇ ਪਹੁੰਚੇ ਸੀ। ਇਸ ਗੱਲ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ ਕਿ ਕੋਈ ਵੀ ਪਰਮਿਸ਼ਨ ਜੋ ਹੈ ਇਹਨਾਂ ਮਾਲਕਾਂ ਦੇ ਵੱਲੋਂ ਨਹੀਂ ਲਿੱਤੀ ਗਈ ਸੀ ਤੇ ਅਸੀਂ ਸਖਤ ਤੋਂ ਸਖਤ ਧਾਰਾਵਾਂ ਦੇ ਤਹਿਤ ਕਾਰਵਾਈ ਇਹਨਾਂ ਤੇ ਕਰਾਂਗੇ, ਸਖਤ ਕਾਰਵਾਈ ਇਹਨਾਂ ਤੇ ਕਰਾਂਗੇ। ਤੇ ਹੁਣ ਸਖਤ ਕਾਰਵਾਈ ਦੇਖਣ ਨੂੰ ਮਿਲੀ ਹੈ। ਹੁਣ ਪੁਲਿਸ ਨੇ 3 ਲੋਕਾਂ ਨੂੰ ਇਸ ਬਾਬਤ ਗ੍ਰਿਫਤਾਰ ਕਰ ਲਿਆ ਹੈ।